ਮਾਰਚ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਠਾਕਰ ਦੁਆਰਾ ਜਿਹੜੇ ਸਾਡੇ ਮੰਦਿਰ ਨੇ ਅਖੰਡ ਵਾਲਾ ਛਾਟਾ ਦੇ ਵਿੱਚ ਉੱਥੇ ਇੱਕ ਧਮਾਕਾ ਹੋਇਆ ਸੀਗਾ ਉੱਚ ਦੋ ਮੋਟਰਸਾਈਕਲ ਵਾਲੇ ਬੰਦੇ ਆਇਡੈਂਟੀਫਾਈ ਹੋਏ ਸੀ ਸੀਸੀਟੀਵੀ ਦੇ ਵਿੱਚ ਔਰ ਫਰੋਇੰਗ ਹੋਈ ਸੀ ਉੱਥੇ ਉੱਥੇ ਬਹੁਤ ਪ੍ਰੋਫੈਸ਼ਨਲੀ ਕੰਮ ਕਰਦੇ ਹੋਏ ਕਮਿਸ਼ਨਰ ਪੁਲਿਸ ਸਾਡੀ ਅੰਮ੍ਰਿਤਸਰ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਬੜਾ ਟੈਕਨੀਕਲੀ ਔਰ ਹਿਊਮਨ ਇੰਟਰਨ ਲੈਂਦੇ ਹੋਏ ਅਸੀਂ ਬੰਦਾ ਬੰਦੇ ਆਇਡੈਂਟੀਫਾਈ ਕੀਤੇ ਕਿ ਜਿਹੜੇ ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਨ੍ਹਾਂ ਨੇ ਇਹ ਕਟਨਾ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਨੇ ਜਿੱਥੇ ਆਪਾਂ ਖੜੇ ਆ ਇੱਥੇ ਰੋਕਿਆ ਮੋਟਰਸਾਈਕਲ ਦੇ ਉੱਤੇ ਤਾਂ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤੇ ਔਰ ਉਹਦੇ 'ਚ ਸਾਡਾ ਇੱਕ ਇੱਕ ਹੈੱਡ ਕਨਸਟੇਬਲ ਹੈ ਗੁਰਪ੍ਰੀਤ ਸਿੰਘ ਉਹਦੀ ਖੱਬੀ ਬਾਹ ਦੇ ਉੱਤੇ ਗੋਲੀ ਲੱਗੀ ਔਰ ਅਮੋਲਕ ਸਿੰਘ ਸਾਡੇ ਇੰਸਪੈਕਟਰ ਜਿਹੜੇ ਉਹਨਾਂ ਦੇ ਪੱਗ ਦੇ ਵਿੱਚ ਗੋਲੀ ਲੱਗੀ ਹੈ ਤੇ ਉਹ ਇਹ ਜਦੋਂ ਇਹ ਪੰਜ ਰਾਉਂਡਸ ਫਾਇਰ ਕੀਤੇ ਗਏ ਜਿਹੜਾ ਮੁਲਜ਼ਮ ਹੈ ਜਿੱਦੀ ਪਛਾਣ ਕੀਤੀ ਗਈ ਗੁਰਸਿੱਧ ਸਿੰਘ সিদ্দিকੀ ਵਾਸੀ ਪਿੰਡ ਬਲਲ ਔਰ ਉਹ ਵੀ ਜਦੋਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਪੁਲਿਸ ਵਾਲਿਆਂ ਨੇ ਫਾਇਰ ਕੀਤੇ ਤਾਂ ਉਹਦੇ ਵੀ ਗੋਲੀਆਂ ਲੱਗੀਆਂ ਸਾਡੇ ਹੈੱਡ ਕਨਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਸਿਦਕੀ ਹੈ ਦੋਨਾਂ ਨੂੰ ਹਸਪੀਟਲ ਮੂਵ ਕੀਤਾ ਗਿਆ ਇਮੀਡੀਏਟਲੀ ਫਾਰ ਅ ਮੈਡੀਕਲ ਟਰੀਟਮੈਂਟ ਉਥੇ ਉਹਦੀ ਜਾ ਕੇ ਹਸਪੀਟਲ ਦੇ ਕੋਲ ਜਿਹੜੀ ਡੈਥ ਹੋ ਗਈ ਹੈ ਮੈਂ ਇਸ ਦੇ ਵਿੱਚ ਸਾਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸਿਦਕੀ ਹੈ ਬੰਦਾ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਹੈ ਸਨੇਚਿੰਗ ਦੇ ਨਾਲ 25 ਆਰਮਜ਼ ਐਕਟ ਵੀ ਲੱਗਿਆ ਕਿ ਉਸਤਾਲ ਦੀ ਨੋਕ ਤੇ ਦੋ ਸਨੇਚਿੰਗਸ ਦੇ ਮੁਕਦਮੇ ਪੁਰਾਣੇ ਨੇ ਥੋੜੀ ਦੇਰ ਪਹਿਲਾਂ ਹੀ ਜੇਲ੍ਹ ਚੋਂ ਆਇਆ ਤੇ ਦੂਜਾ ਜਿਹੜਾ ਸਾਥੀ ਹੈ ਵਿਸ਼ਾਲ ਜੋ ਕਿ ਰਾਜਾ ਸੰਸੀ ਦਾ ਰਹਿਣ ਵਾਲਾ ਹੈ ਉਹਦੇ ਖਿਲਾਫ ਵੀ 307 ਅਟੈਂਪਟ ਟੂ ਮਰਡਰ ਤੇ 25 ਆਰਮਜ਼ ਐਕਟ ਦੇ ਔਰ 304 ਦੇ ਹੀਨਰਸ ਕ੍ਰਾਈਮ ਦੇ ਪਰਚੇ ਦਰਜ ਹੈ ਵਿਸ਼ਾਲ ਜਿਹੇ ਫਰਾਰ ਹੈ ਮੋਟਰਸਾਈਕਲ ਨੇ ਨਾਲ ਬਰਾਮਦ ਹੋਇਆ ਉਹ ਜਿਹੜਾ ਪਿਸਟਲ ਹੈ ਉਹ 0.30 ਬੋਰ ਹੈ ਔਰ ਉਸ ਚੋਂ ਪੰਜ ਫਾਇਰ ਇਹਨਾਂ ਵੱਲੋਂ ਫਾਇਰ ਕੀਤੇ ਗਏ ਇੰਸਪੈਕਟਰ ਵਿਨੋਦ ਕੁਮਾਰ ਐਸ ਐਚ ਓ ਛਾਟਾ ਤੇ ਅਮੋਲਕ ਸਿੰਘ ਨੇ ਵੀ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤੇ ਇਹ ਜਿਹਦੇ ਵਿੱਚ ਇਹਦੇ ਵੀ ਗੋਲੀਆਂ ਲੱਗੀਆਂ ਬਾਕੀ ਫੋਰੈਂਸਿਕ ਟੀਮ ਮੌਕੇ ਤੇ ਅਸੀਂ ਬੁਲਾਈ ਹੈ ਔਰ ਸਾਡੇ ਜਿਹੜੇ ਮਲਾਜ਼ਮ ਹੈ ਉਹਦੀ ਵੀ ਟ੍ਰੀਟਮੈਂਟ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ ਤਾਂ ਮੈਂ ਇਹ ਸਮਝਦਾ ਕਿ ਟੀਮ ਨੇ ਬਹੁਤ ਜਲਦੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਪ੍ਰੈਸ ਕੀਤਾ ਔਰ ਬੜਾ ਇਹਦੇ ਨਾਲ ਸਮਾਜ ਦੇ ਵਿੱਚ ਵੀ ਜਿਹੜਾ ਬਦਮਨੀ ਫਲਾਉਣ ਵਾਲੇ ਵਾਸਤੇ ਵੀ ਬੜਾ ਕਲੀਅਰ ਮੈਸੇਜ ਹੈ ਕਿ ਜਿਹੜੀ ਪੰਜਾਬ ਪੁਲਿਸ ਔਰ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਅੈਂ ਮੈਂ ਜਿਵੇਂ ਉਸਨ ਪਹਿਲਾਂ ਵੀ ਤੁਹਾਨੂੰ ਆਪਣੀ ਬਾਈਟ ਦੇ ਵਿੱਚ ਦੱਸਿਆ ਸੀ ਕਿ ਅਸੀਂ ਸਿਫਰਾਤਾ ਔਰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਜੋ ਮਨਸੂਬੇ ਕਰਾਸ ਬਾਰਡਰ ਕਿਤੇ ਜਾ ਰਹੇ ਹੈ ਵੀ ਪੰਜਾਬ ਦੇ ਵਿੱਚ ਔਰ ਜਿਹੜਾ ਵੀ ਸਾਡੇ ਏਰੀਆ ਦੇ ਵਿੱਚ ਬਦਮਨੀ ਫਲਾ ਕੇ ਲੋਕਾਂ ਨੂੰ ਇੱਕ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਦਾ ਇੱਕ ਨਤੀਜਾ ਹੈ ਬੜੀ ਪ੍ਰੋਫੈਸ਼ਨਲ ਪੁਲਿਸਿੰਗ ਹੋਈ ਹੈ ਔਰ ਮੈਂ ਟੀਮ ਨੂੰ ਸਾਰੀ ਨੂੰ ਵਧਾਈ ਦਿਨਾ ਮਾਨਯੋਗ ਡੀਜੀਪ ਸਾਹਿਬ ਮਾਨਯੋਗ ਸੀਐਮ ਸਾਹਿਬ ਵੱਲੋਂ ਏ ਮੈਨੂੰ ਕਨਵੇ ਕੀਤਾ ਗਿਆ ਕਿ ਟੀਮ ਨੂੰ ਪੂਰਾ ਰਿਵਾਰਡ ਕੀਤਾ ਜਾਏਗਾ ਜਿਨ੍ਹਾਂ ਨੇ ਬਹੁਤ ਤੁਸੀਂ ਸਮਝੋ ਵੀ ਸਵਾ ਦਿਨ ਡੇਢ ਦਿਨ ਦੇ ਵਿੱਚ ਹੀ ਸਾਰਾ ਇਹ ਮਾਮਲਾ ਜਿਹੜਾ ਉਹ ਸੋਲਵ ਹੋਇਆ ਔਰ ਮੁਲਜ਼ਮ ਵੀ ਸਾਰੇ ਸਾਡੇ ਸਾਹਮਣੇ ਆਏ। ਕੋਈ ਕਹਿ ਰਹੇ ਕਹਿੰਦੇ ਕੰਮ ਲਈ ਕੰਮ ਕਰਦੇ ਸੀ ਕਨੈਕਸ਼ਨ ਕੀ ਹੈ ਸਾਰੇ ਇਹਨਾਂ ਦਾ। ਦੇਖੋ ਜਿੰਨੀ ਇੱਕ ਗੱਲ ਸਾਨੂੰ ਪਤਾ ਲੱਗੀ ਹੈ ਉਹ ਦੂਸਰੇ ਮੁਲਜ਼ਮ ਦੇ ਪਤਾ ਫੜੇ ਜਾਣ ਤੋਂ ਬਾਅਦ ਹੋਰ ਵੀ ਕਲੀਅਰ ਹੋ ਜਾਏਗੀ। ਪਰ ਬਾਹਰ ਬੈਠੇ ਇਸੇ ਬੰਦੇ ਦੇ ਇਸ਼ਾਰੇ ਦੇ ਉੱਤੇ ਇਹ ਕੰਮ ਕੀਤਾ ਗਿਆ ਔਰ ਜਦੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਟਾਰ ਫੇਰ ਉਹੀ ਕ੍ਰਾਸ ਬਾਰਡਰ ਚਲੇ ਜਾਂਦੇ ਆ ਤਾਂ ਉਹਦੇ ਤੇ ਅਸੀਂ ਸਾਡਾ ਟੈਕਨੀਕਲੀ ਤੇ ਪ੍ਰੋਫੈਸ਼ਨਲੀ ਕੰਮ ਕਰ ਰਹੀਆਂ ਸਾਡੀਆਂ ਟੀਮਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ ਮੇਨ ਗੱਲ ਤਾਂ ਇਹੀ ਹੈ ਕਿ ਪੈਸੇ ਦੇ ਲਾਲਚ ਨਾਲ ਲੱਗਦਾ ਜੋ ਮੈਨੂੰ ਬਹੁਤ ਛੋਟੇ ਪੈਸੇ ਦੇ ਲਾਲਚ ਨਾਲ ਇਹ ਕੰਮ ਕੀਤਾ ਹੈ ਨਹੀਂ ਨਹੀਂ ਉਮਰਾ ਕਿੰਨੀ ਕਿੰਨੀ ਤੇ ਗੁਰਸਿੱਦਕ ਦੀ ਮੌਤ ਹੋਈ ਉਹ ਟਾਰਗੇਟ ਹਾਂਜੀ ਗੁਰਸਿੱਦਕ देखो पैसा बजे ता इन्वेस्टिगेशन चल रही है क्वेश्चनिंग होएगी दूजे अक्यूज किए सारे सवालਾਂ ਦਾ ਜਵਾਬ ਮੈਂ ਦਊਂਗਾ ਆਪਾਂ ਮੌਕੇ ਤੇ ਆਏ ਇਸ ਗੱਲ ਕਰਕੇ ਤੁਹਾਡਾ ਫਸਟ ਹੈਂਡ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਕੀਤੀ ਜਾਵੇ ਇਹ ਕਿਸ ਤਰ੍ਹਾਂ ਕਿਸ ਤਰ੍ਹਾਂ ਹੈ ਘਟਨਾ ਕ੍ਰਮ ਦੇ ਵਿੱਚ ਪੁਲਿਸ ਸਟ੍ਰੈਸ ਕਰਕੇ ਮਗਰ ਪਹੁੰਚਦੀ ਹੈ ਔਰ ਉਸ ਤੋਂ ਬਾਅਦ ਇੱਥੇ ਇਨਕਾਊਂਟਰ ਹੁੰਦਾ ਉਹਦੇ ਸਾਡੇ ਬੰਦੇ ਵੀ ਜ਼ਖਮੀ ਹੁੰਦੇ ਆ ਮੁਲਜ਼ਮ ਦੇ ਵੀ ਗੋਲੀ ਲੱਗਦੀ ਹੈ ਉਹਦੇ ਚ ਉਹਨਾਂ ਦਾ ਜਿਹੜਾ ਹਸਪੀਟਲ ਦੇ ਵਿੱਚ ਸਾਡਾ ਮੁਲਾਜ਼ਮ ਜਿਹੜਾ ਉਹ ਜੇਰੇ ਲਿਆ ਖੱਡੀ ਜੀ ਕੀ ਸਾਹਿਬ ਨੇ ਕਿਹਾ ਸੀਗਾ ਉਹਦੇ ਵਿੱਚ ਤਿੰਨ ਬੰਦੇ ਜਿਹੜੇ ਐ ਦੱਸੇ ਗਏ ਸੀ ਕਿ ਤਿੰਨ ਬੰਦੇ ਬਿਹਾਰ ਤੋਂ ਗ੍ਰਫਤਾਰ ਕੀਤੇ ਜਾਂਦੇ ਨੇ ਉਹ ਉਹ ਵੀ ਨਾਲ ਅਲੱਗ-ਅਲੱਗ ਚੱਲ ਰਿਹਾ ਬਟ ਇਹ ਡਿਫਰੈਂਟ ਇਹਦਾ ਜੇ ਉਹਦੇ ਨਾਲ ਕੋਈ ਮਤਲਬ ਕਨੈਕਸ਼ਨ ਨਹੀਂ ਸਾਹਮਣੇ ਆਇਆ ਔਰ ਉਹ ਡਿਫਰੈਂਟ ਚੀਜ਼ ਆ ਹੈ ਉਹ ਵੀ ਇੱਕ ਟੈਰਰ ਨਾਰਕੋ ਮੋਡਿਊਲ ਆ ਉਦੇ ਤੇ ਅਸੀਂ ਰਿਮਾਂਡ ਲਿਆ ਹੋਇਆ ਉਹ ਤੇ ਕਾਰਵਾਈ ਕੀਤੀ ਜਾ ਰਹੀ ਹੈ ਕਿ ਮੇਨ ਝੰਡਾ ਕਿਹੜਾ ਲਗਾਇਆ ਗਿਆ ਨਹੀਂ ਮੋਟਰਸਾਈਕਲ ਦੇ ਪਿੱਛੇ ਇਹਨਾਂ ਦੇ ਵਰਸ ਕਿ ਚੋਰੀ ਗਈ ਕਿ ਆਪਣਾ ਇਹਨਾਂ ਦਾ ਮੋਟਰਸਾਈਕਲ ਕਿਸੇ ਵਰਿੰਦਰ ਸਿੰਘ ਨਾਮ ਦੇ ਵਿਅਕਤੀ ਦਾ ਹੈ ਉਹ ਤੋਂ ਪੁੱਛਿਆ ਉਹ ਤੋਂ ਮੰਗ ਕੇ ਲੈ ਕੇ ਗਏ ਸਰ ਸੀਸੀਟੀਵੀ ਤੇ ਵੇਜ ਰਾ ਝੰਡਾ ਲਗਾਇਆ ਉਹ ਕੀ ਮੰਚਾ ਕੀ ਸੀ ਕਿਹੜਾ ਝੰਡਾ ਸੀ ਕੀ ਸੀ ਦੇਖੋ ਅਜੇ ਤਾਂ ਬੰਦੇ ਦੀ ਕੁਐਸਚਨਿੰਗ ਨਹੀਂ ਹੋਈ ਭਾਈ ਸਾਹਿਬ ਮੈਂ ਉਹਦਾ ਜਵਾਬ ਉਹਦੇ ਹੀ ਦੇ ਸਕਾਂਗਾ ਜਦੋਂ ਅਸੀਂ ਕੁਐਸਚਨਿੰਗ ਕਰ ਲਾਂਗੇ ਔਰ ਸਾਨੂੰ ਸਾਰੇ ਫੈਕਟਸ ਕਲੀਅਰ ਹੋ ਜਾਣਗੇ ਮੈਂ ਕਿਹਾ ਵੀ ਅਨਵੇਰੀਫਾਈਡ ਗਲਮੈਂ ਨਹੀਂ ਕਰਨਾ ਚਾਹੁੰਦਾ ਸਰ ਗ੍ਰੇਡ ਕਿੱਥੋਂ ਲੈਂਦਾ ਸੀ ਕੋਈ ਦੱਸਿਆ ਇਹਨਾਂ ਨੇ ਕੁਛ ਵੀ ਨਹੀਂ ਕੋਈ ਸਾਹਿਬ